ਹਾਂਜੀ, ਅੱਜ ਆਪਾਂ ਫੇਸ ਨੂੰ ਕਲੀਨ ਕਰਨ ਵਾਸਤੇ ਨਾ ਘਰ ਦੇ ਵਿੱਚ ਆਲੂ ਦਾ ਰਸ ਲੈਤਾ ਆਪਾਂ, ਤੇ ਇਹ ਜਿਹੜੇ ਆਪਣੇ ਰਸੋਈ ਦੇ ਵਿੱਚ ਚੀਜ਼ਾਂ ਹੁੰਦੀਆਂ ਆਪਾਂ ਉਹੀ ਲਵਾਂਗੇ। ਤੇ ਇੱਧਰ ਆਪਾਂ ਇੱਕ ਲੈਤੀ ਜੀ ਦਹੀਂ। ਦਹੀਂ ਨੂੰ ਆਪਾਂ ਪਾਵਾਂਗੇ ਆਲੂ ਦੇ ਰਸ ਦੇ ਵਿੱਚ 2 ਚਮਚੇ, ਜਿੰਨਾ ਕੁ ਤੁਸੀਂ ਬਣਾਉਣਾ ਚਾਹੁੰਦੇ ਹੋ। ਮੈਂ 1 ਚਮਚਾ ਆਲੂ ਦਾ ਰਸ ਕੱਢਿਆ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜੇਕਰ ਤੁਹਾਥੋਂ ਵੀ ਹੱਥ ਨਾਲ ਨਿਕਲਦਾ ਹੈ ਨਾ, ਆਪਾਂ ਪਹਿਲਾਂ ਆਲੂ ਨੂੰ ਉਹ ਗ੍ਰਾਈਂਡ ਕਰ ਲਿਆ ਸੀ, ਹੱਥ ਨਾਲ ਨਿਚੋੜਿਆ ਜਾਂਦਾ ਤਾਂ ਹੱਥ ਨਾਲ ਨਿਚੋੜ ਸਕਦੇ ਹੋ ਤੁਸੀਂ। ਜੇ ਹੱਥ ਨਾਲ ਨਹੀਂ ਰਸ ਨਿਕਲਦਾ ਤਾਂ ਤੁਸੀਂ ਇੱਦਾਂ ਨਿੰਬੂ ਨਿਚੋੜ ਵਾਲੇ ਉਹ 'ਚ ਪਾ ਕੇ ਨਾ ਇਹਨੂੰ ਪ੍ਰੈਸ ਕਰਕੇ ਹੈ ਨਾ, ਤੇ ਇੱਦਾਂ ਇਹਦਾ ਰਸ ਕੱਢ ਸਕਦੇ ਆਪਾਂ। ਤੇ ਇਹ ਬਹੁਤ ਸੌਖਾ ਤਰੀਕਾ, ਤੇ ਤੁਹਾਨੂੰ ਪਤਾ ਨਹੀਂ ਕਿੱਦਾਂ ਲੱਗੇਗਾ, ਈਜੀ ਆ ਵੀ ਜੇ ਨਹੀਂ ਹੱਥ ਨਾਲ ਨਿਕਲਦਾ ਤਾਂ ਆਪਾਂ ਉਹਦੇ ਨਾਲ ਕੱਢ ਸਕਦੇ ਹਾਂ। ਇੱਧਰ ਇੱਕ ਚਮਚਾ ਆਪਾਂ ਲੈਤਾ ਗਾ ਵੀ ਉਹਦਾ ਵੀ ਚੌਲਾਂ ਦੇ ਆਟੇ ਦਾ, ਇਹਨੂੰ ਆਪਾਂ ਮਿਕਸ ਕਰਾਂਗੇ ਵਿੱਚ, ਦਹੀਂ ਦੇ ਵਿੱਚ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹਨੂੰ ਵੀ ਆਪਾਂ ਨੇ ਫੇਸ ਤੇ ਲਗਾਵਾਂਗੇ ਆਪਾਂ, ਜਿਹਦੇ ਹਨਾ ਸਾਈਆਂ ਵਗੈਰਾ ਕਾਲਾ ਜਿਹਾ ਪਣ ਹੋ ਜਾਂਦਾ ਤੇ ਡੱਲ ਜਿਹੀ ਸਕਿਨ ਹੋ ਜਾਂਦੀ ਹੈ ਨਾ, ਤੇ ਇਹਨੂੰ ਚੰਗੀ ਤਰ੍ਹਾਂ ਨਾ ਇੱਦਾਂ ਮਿਕਸ ਕਰਕੇ ਕਰੀਮ ਵਾਂਗੂ ਬਣਾ ਲੈਣਾ। ਉਹ ਸਾਰਾ ਬਿਲਕੁਲ ਖਤਮ ਹੋ ਜਾਂਦਾ ਇਹ ਲਾਉਣ ਨਾਲ। ਇਹਨੂੰ ਆਪਾਂ ਐਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਆਪਣੇ ਚਿਹਰੇ ਤੇ ਅਪਲਾਈ ਕਰਾਂਗੇ। ਇਹਦੇ ਨਾਲ ਬਿਲਕੁਲ ਤੁਹਾਡਾ ਚਿਹਰਾ ਸਾਫ਼ ਹੋ ਜੂ। ਚਿਹਰੇ ਨੂੰ ਪਹਿਲਾਂ ਆਪਣੇ ਨੂੰ ਨਾ ਪਾਣੀ ਨਾਲ ਜਾਂ ਸਾਫ਼ ਨਾਲ ਜਾਂ ਤੁਸੀਂ ਕੋਈ ਆਪਣਾ ਜੋ ਵੀ ਫੇਸ ਵਾਸ਼ ਹੈ ਨਾ ਲਾਉਂਦੇ ਹੋ ਉਹਦੇ ਨਾਲ ਕਲੀਨ ਕਰ ਲੈਣਾ, ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਤੇ ਫੇਰ ਹੀ ਵਰਤਣਾ, ਕਿਉਂਕਿ ਆਪਣੇ ਮਿੱਟੀ ਮੁੱਟੀ ਲੱਗੀ ਹੁੰਦੀ ਆ, ਕੋਈ ਧੂੜ ਮਿੱਟੀ ਜੰਮ ਜਾਂਦੀ ਹੈ ਦਹੀਂ ਨਾਲ। ਦਹੀਂ 'ਚ ਉਹ ਹੁੰਦਾ ਨਾ, ਤਰਿਉਟੀ ਜ਼ਿਆਦਾ ਹੁੰਦੀ ਹੈ, ਘਿਓ ਜਿਹਾ ਨਿਕਲਿਆ ਹੁੰਦਾ ਹੈ ਨਾ, ਤੇ ਤਾਂ ਕਰਕੇ ਆਪਾਂ ਨੂੰ ਚਿਹਰਾ ਪਹਿਲਾਂ ਸਾਫ਼ ਹੀ ਕਰਨਾ ਚਾਹੀਦਾ। ਮੈਂ ਹੱਥ 'ਤੇ ਲਗਾ ਕੇ ਦਿਖਾਉਂਗੀ ਤੇ ਤੁਸੀਂ ਚਿਹਰੇ 'ਤੇ ਲਾਉਣਾ ਹੈ ਨਾ। ਤੇ ਮੇਰੇ ਕੋਲ ਸਟੈਂਡ ਨਹੀਂ ਹੈਗਾ, ਨਹੀਂ ਮੈਂ ਚਿਹਰੇ 'ਤੇ ਲਗਾ ਕੇ ਦਿਖਾ ਦਾਂ। ਤੇ ਮੈਂ ਆਪਣੇ ਹੱਥ 'ਤੇ ਲਾਉਂਗੀ, ਤੁਸੀਂ ਆਪਣੇ ਚਿਹਰੇ 'ਤੇ ਲਾ ਲਓ, ਪੈਰਾਂ 'ਤੇ ਲਾ ਲਓ, ਹੱਥਾਂ 'ਤੇ ਲਾ ਲਓ, ਕਿਸੇ 'ਤੇ ਵੀ ਲਾ ਲਓ, ਇਹ ਕੋਈ ਵੀ ਨੁਕਸਾਨ ਨਹੀਂ। ਤੇ ਚਲੋ ਜੀ, ਮੈਂ ਹੱਥ 'ਤੇ ਲਗਾ ਕੇ ਦਿਖਾਉਂਦੀ ਹਾਂ, ਨਹੀਂ ਸਟੈਂਡ ਹੁੰਦਾ ਤਾਂ ਮੈਂ ਆਪਣੇ ਚਿਹਰੇ 'ਤੇ ਲਗਾ ਕੇ ਦਿਖਾਉਂਦੀ ਤੁਹਾਨੂੰ ਵੀ ਕਿੰਨਾ ਰਿਜ਼ਲਟ ਆਉਂਦਾ।
ਹਾਂਜੀ ਵੀਰੇ, ਮੈਂ ਹੱਥ ਤੇ ਲਾ ਲਿਆ ਦੇਖੋ, ਤੇ ਮੈਂ ਚਿਹਰੇ ਤੇ ਨਹੀਂ ਲਾਇਆ, ਹੱਥ ਤੇ ਲਾ ਕੇ ਦਿਖਾਇਆ। ਤੁਸੀਂ ਪਹਿਲਾਂ ਆਪਦੇ ਹੱਥ ਤੇ ਲਾ ਕੇ ਦੇਖਿਓ, ਕਿਉਂ ਕਈ ਵਾਰ ਤੁਹਾਨੂੰ ਜੇ ਰਿਜ਼ਲਟ ਚੰਗਾ ਲੱਗਿਆ ਤਾਂ ਫਿਰ ਤੁਸੀਂ ਆਪਦੇ ਚਿਹਰੇ ਤੇ ਲਾ ਲਿਓ। ਤੇ ਕੋਈ ਨੁਕਸਾਨ ਨਹੀਂ, ਕੋਈ ਵੀ ਪਿੰਪਲ ਵਗੈਰਾ ਨਹੀਂ ਹੋਣੀ, ਕੁਛ ਨਹੀਂ ਹੋਣਾ, ਸਮਾਂ ਦੀ ਘਟਣਗੇ ਹੈ ਨਾ, ਦਾਗ ਧੱਬੇ ਬਿਲਕੁਲ ਸਾਫ਼ ਹੋ ਜਾਣਗੇ। ਤੇ ਇੱਧਰ ਆਪਾਂ ਲੈਤਾ ਸੀ ਥੋੜ੍ਹਾ ਜਿਹਾ ਨਿੰਬੂ ਦਾ ਰਸ, ਮੇਰੇ ਕੋਲ ਨਿੰਬੂ ਹੈ ਨਹੀਂ ਸੀ, ਥੋੜ੍ਹਾ ਹੀ ਸੀ ਤੇ ਇੰਨਾ ਕੁ ਲੈਤਾ ਸੀ। ਉੱਧਰ ਆਪਾਂ ਇੱਕ ਪੈਨ ਦੇ ਵਿੱਚ ਪਾ ਲਿਆ ਪਾਣੀ ਤੇ ਇਹਨੂੰ ਆਪਾਂ ਗਰਮ ਕਰਾਂਗੇ ਪਾਣੀ ਨੂੰ। ਇੱਧਰ ਆਪਾਂ ਗੈਸ ਚਲਾ ਲਿਆ, ਪਾਣੀ ਨੂੰ ਆਪਾਂ ਕਰਾਂਗੇ ਗਰਮ। ਕਰ ਦਾਂਗੇ, ਕੀੜੀ ਵੜੀ ਬੈਠੀ ਖੰਡ 'ਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਜਿਹੀ ਕਰਕੇ ਆਪਾਂ ਇਹਦੇ ਵਿੱਚ ਪਾਣੀ 'ਚ ਧਰਾਂਗੇ ਗਰਮ 'ਚ। ਜਦੋਂ ਇਹ ਪਿਘਲ ਗਈ ਹੈ ਨਾ ਚੰਗੀ ਤਰ੍ਹਾਂ, ਤੇ ਆਹ ਆਪਾਂ ਲਾ ਦਾਂਗੇ ਇੱਧਰੋਂ। ਜਦੋਂ ਦਹੀਂ ਵਾਲਾ ਪੈਟਰਨ ਆਪਾਂ ਇਹਨੂੰ ਉਹ ਕਰਾਂਗੇ, ਇਹਨੂੰ ਉਤਾਰ ਦੇਵਾਂਗੇ ਤੇ ਇਹਨੂੰ ਆਪਾਂ ਲਾਵਾਂਗੇ। ਗਰਮ ਪਾਣੀ ਦੇ ਵਿੱਚ ਚੀਨੀ ਪਿਘਲ ਜੂਗੀ, ਦੇਖੋ ਕਿਵੇਂ ਹੋਣ ਲੱਗ ਗਈ। ਤੇ ਕਿਉਂਕਿ ਆਪਣੀ ਦਹੀਂ ਦੇ ਵਿੱਚ ਹੈ ਨਾ ਜ਼ਿਆਦਾ ਥੰਧਿਆਈ ਹੁੰਦੀ ਹੈ, ਤਰੋਟੀ ਹੁੰਦੀ ਆ ਆਪਣੇ, ਜੇ ਇਹ ਫੇਸ 'ਤੇ ਐਂ ਲੱਗਿਆ ਰਹਿ ਗਿਆ ਤਾਂ ਫਿਰ ਇਹ ਮਿੱਟੀ ਘੱਟਾ ਜੰਮ ਜਾਂਦਾ ਹੈ ਨਾ, ਧੂੜ ਵਗੈਰਾ ਆਪਾਂ ਕੰਮ ਕਰਦੇ ਰਹਿੰਦੇ ਹਾਂ, ਕੋਈ ਮਿੱਟੀ ਵਾਲਾ ਹੈ ਨਾ, ਜਾਂ ਕੋਈ ਆਪਾਂ ਝਾੜੂ ਵਗੈਰਾ ਲਾਉਂਦੇ ਹਾਂ, ਉਹ ਫੇਸ 'ਤੇ ਫਿਰ ਜੰਮ ਜਾਂਦਾ ਹੈ ਨਾ, ਜਿਹਦੇ ਕਾਰਨ ਆਪਣਾ ਫੇਸ 'ਤੇ ਫਿਰ ਦੁਬਾਰਾ ਉਹ ਮਿੱਟੀ ਘੱਟਾ ਜਿਹਾ ਪੈ ਜਾਊਗਾ। ਤੇ ਇਸ ਕਾਰਨ ਆਪਾਂ ਬਾਅਦ ਦੇ ਵਿੱਚ ਇਹ ਚੀਜ਼ ਲਾਉਣੀ ਆ, ਇਹ ਜ਼ਰੂਰ ਲਾਉਣੀ ਆ। ਜੇ ਤੁਹਾਡੇ ਕੋਲ ਸ਼ਹਿਦ ਹੋਇਆ ਨਾ, ਤਾਂ ਤੁਸੀਂ ਮਖਿਆਲ ਜਾਂ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸ਼ਹਿਦ, ਉਹ ਪਾ ਸਕਦੇ ਹੋ ਤੇ ਉਹ ਪਾ ਕੇ ਜ਼ਰੂਰ ਲਾਇਓ ਬਾਅਦ ਦੇ ਵਿੱਚ। ਪਾਣੀ ਆਪਣਾ ਉਬਲਣ ਲੱਗ ਗਿਆ ਤੇ ਇਹਨੂੰ ਆਪਾਂ ਹਿਲਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਇਆ ਸੀ ਮੈਂ, ਗਰਮ ਹੋ ਕੇ ਬਸ ਫੁੱਲ ਜੇ। ਆਪਾਂ ਗੈਸ ਵੀ ਘਟਾ ਦਿੰਦੇ ਹਾਂ ਥੋੜ੍ਹਾ ਜਿਹਾ। ਵੈਸੇ ਚੀਨੀ ਆਪਾਂ ਨੂੰ ਖੋਰਨ 'ਚ ਟਾਈਮ ਲੱਗੂਗਾ ਤੇ ਇੱਦਾਂ ਥੋੜ੍ਹਾ ਜਿਹਾ ਜਲਦੀ ਖੁਰ ਜਾਂਦੀ ਹੈ। ਮੈਲਟ ਹੋਣ ਲੱਗ ਗਈ ਚੀਨੀ ਆਪਣੀ।
ਚੀਨੀ ਆਪਣੀ ਮੈਲਟ ਹੋਣ ਲੱਗ ਗਈ ਬਈ। ਹਾਂਜੀ ਬਈ, ਆਪਣੇ ਹੱਥ ਤੇ ਮਸਾਜ ਕਰ ਲੈਣੀ ਆ। ਤੇ ਮੈਂ ਇੱਕ ਹੱਥ ਤੇ ਲਾਇਆ, ਦੇਖੋ ਇੱਕ ਤੇ ਨਹੀਂ ਲਾਇਆ, ਤੇ ਇਹਨੂੰ ਇੱਕ ਹੱਥ ਨਾਲ ਮੈਂ ਮਸਾਜ ਕਰੀ ਜਾਂਦੀ ਆ। ਚੰਗੀ ਤਰ੍ਹਾਂ ਕਰ ਲੈਣੀ ਆ ਆਪਣੇ ਸਾਰੇ ਹੱਥ ਤੇ, ਦੇਖੋ। ਤੇ ਮੈਂ ਇਹਨੂੰ ਹੁਣ ਧੋ ਕੇ ਆਉਂਗੀ। ਇਹਨੂੰ 5 ਤੋਂ 10 ਮਿੰਟ ਜ਼ਰੂਰ ਕਰਨੀ ਹੈ ਤਾਂ ਕਿ ਆਪਣੇ ਹੱਥ ਬਿਲਕੁਲ ਸਾਫ਼ ਹੋ ਜੇ, ਕਲੀਨ ਹੋ ਜੇ। ਹੋ ਗਿਆ, ਮੈਂ ਪਾਣੀ ਨਾਲ ਧੋ ਲਿਆ ਤੇ ਹੁਣ ਮੈਂ ਇੱਥੇ ਆਪਣੇ ਹੱਥ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਪੂੰਝ ਲਿਆ। ਤੇ ਦੂਜੇ ਹੱਥ ਨਾਲ ਦੇਖੋ ਕਿੰਨਾ ਫਰਕ ਆ। ਆਹ ਹੱਥ ਕਾਲਾ ਜਿਹਾ ਲੱਗਦਾ ਤੇ ਆਹ ਹੱਥ ਤੇ ਗਲੋ ਜਿਹਾ ਆ ਗਿਆ। ਤੇ ਇਦਾਂ ਹੀ ਆਪਣੇ ਹੱਥ ਤੇ ਨਾ ਥੋੜਾ ਬਹੁਤਾ ਗਲੋ ਆ ਜਾਂਦਾ ਜਦੋਂ ਆਪਾਂ ਲਾਉਂਦੇ ਆ। ਤੇ ਜਿਹੜੀ ਆਪਾਂ ਚੀਨੀ ਤੇ ਉਹ ਰੱਖੀ ਸੀਗੀ, ਉਹ ਵਧੀਆ ਬਣ ਗਈ। ਜ਼ਿਆਦਾ ਨਹੀਂ ਆਪਾਂ ਪਿਘਲਾਉਂਦੇ ਬਾਹਲੀ, ਫਿਰ ਆਪਾਂ ਇਹ ਤਾਂ ਸਕਰੱਬ ਵਾਂਗੂ ਸਕਰੱਬ ਹੀ ਕਰਾਂਗੇ ਇੱਕ ਤਰ੍ਹਾਂ ਦਾ। ਇਹਨੂੰ ਠੰਡੀ ਨੂੰ ਲਾਉਣਾ ਬਈ ਚੀਨੀ ਨੂੰ, ਕਿਤੇ ਗਰਮ ਹਨਾ ਹੱਥ ਤੇ ਪਾ ਲਈਏ। ਇਹ ਗਰਮ ਨਹੀਂ ਲਾਉਣੀ ਆਪਾਂ, ਜ਼ਿਆਦਾ ਨਹੀਂ ਪਿਘਲਾਉਣੀ ਬਾਹਲੀ, ਵੀ ਜਮੀ ਮੈਲਟ ਨਹੀਂ ਕਰਨੀ, ਕਿਉਂਕਿ ਆਪਾਂ ਸਕਰੱਬ ਵਾਂਗੂ ਸਕਰੱਬ ਕਰਾਂਗੇ, ਜਿਹਦੇ ਨਾਲ ਆਪਣੇ ਬਲੈਕ ਹੈਡ, ਵਾਈਟ ਹੈਡ ਸਾਰਾ ਰਿਮੂਵ ਹੋ ਜਾਣਾ ਹਨਾ ਆਪਣੇ ਚਿਹਰੇ ਤੋਂ ਚੰਗੀ ਤਰ੍ਹਾਂ। ਤੇ ਮੈਂ ਹੱਥ ਤੇ ਲਾਉਂਗੀ, ਤੁਸੀਂ ਆਪਣੇ ਫੇਸ ਤੇ ਲਾਉਣਾ।
ਦੇਖੋ ਵੀਰੇ, ਮੈਂ ਹੱਥ ਤੇ ਲਾ ਕੇ ਇਹਨੂੰ ਉਸੇ ਤਰ੍ਹਾਂ ਮਸਾਜ ਕਰਦੀ ਹਾਂ ਤੇ ਜਿੱਦਾਂ ਕਿ ਆਪਾਂ ਉਹ ਲਾਇਆ ਸੀਗਾ ਦਹੀਂ ਵਾਲਾ ਪੈਟਰਨ, ਤੇ ਆਪਾਂ ਉਹਨੂੰ ਉਹ ਕੀਤਾ ਸੀ, ਦਹੀਂ ਦਾ ਮਿਕਸਰ ਜਿਹਾ ਬਣਾ ਕੇ ਲਾਇਆ ਸੀ। ਹੁਣ ਆਪਾਂ ਇਹਨੂੰ 10 ਮਿੰਟ ਰੱਖਾਂਗੇ। ਇੱਦਾਂ ਹਲਕੀ ਹਲਕੀ ਐਂ ਉਹ ਕਰਨਾ ਆਪਣੇ ਚਿਹਰੇ ਤੇ, ਕਿਉਂਕਿ ਆ ਜਿਹੜੀ ਚੀਨੀ ਆਪਾਂ ਰੱਖੀ ਹੈ ਦਾਣੇ ਜਿਹੜੇ, ਇਹਨਾਂ ਨਾਲ ਆਪਣੇ black head, white head remove ਹੋ ਜਾਣਗੇ। ਤੇ ਤੁਹਾਨੂੰ ਮੈਂ ਹੱਥ ਦੀ ਲੁੱਕ ਦਿਖਾਉਣੀ ਆ ਵੀ ਕਿੰਨਾ ਕੁ ਵਧੀਆ ਹੋ ਗਿਆ। ਇਹਨੂੰ ਮੈਂ ਧੋਊਂਗੀ 10 ਕੁ ਮਿੰਟਾਂ ਬਾਅਦ। ਇਹਨੂੰ ਐਂ ਲਾ ਕੇ ਐਂ ਮਸਾਜ ਕਰਨੀ ਹੈ ਇਹਦੀ ਵੀ।
ਗੋਰਾ ਹੋ ਜੂ। ਗੋਰਿਆ ਹੋਣਾ ਨਹੀਂ ਹੈ ਨਾ ਚੰਗਾ ਹੁੰਦਾ ਵੀ ਆਪਾਂ ਗੋਰੇ ਹੋਈਏ, ਵੀ ਜਿਹੜਾ ਗੋਰਾ ਹੁੰਦਾ ਚਲੋ ਠੀਕ ਹੈ, ਵੀ ਆਪਣੀ ਏਜ ਜਿਹੀ ਨਹੀਂ ਦਿਸਦੀ ਬੰਦੇ ਦੀ, ਹੈ ਨਾ। ਜੇ ਆਪਣੀ ਇੱਥੇ ਸਕਿੰਨ 'ਤੇ ਗਲੋ ਹੁੰਦਾ ਹੈ ਨਾ, ਚਿਹਰੇ 'ਤੇ, ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕਿੰਨੀ ਕੁ ਏਜ ਦੇ, ਹੈ ਨਾ। ਜੇਕਰ ਆਪਾਂ ਵੀ ਸਮਾਈ ਨਹੀਂ ਆਪਣੀ ਹੁੰਦੀ, ਸਕਿੰਨ 'ਤੇ ਗਲੋ ਜਿਹਾ ਨਹੀਂ ਹੁੰਦਾ ਨਾ, ਆਪਾਂ ਛੇਤੀ ਐਂ ਜਿਹੇ ਲੱਗਦੇ ਆ ਉਮਰ ਤੋਂ ਪਹਿਲਾਂ ਬੁੱਢੇ ਜਿਹੇ। ਅਤੇ ਤਾਂ ਕਰਕੇ ਆਪਣੇ ਚਿਹਰੇ 'ਤੇ ਗਲੋ ਹੋਣਾ ਚਾਹੀਦਾ, ਜਿੱਦਾਂ ਕਿ ਹੱਥ 'ਤੇ ਵੀ ਕਿੰਨਾ ਦੇਖ ਲਓ ਗਲੋ ਹੋ ਗਿਆ, ਸ਼ਾਈਨ ਜਿਹੀ ਕਰਨ ਲੱਗ ਗਿਆ। ਇਸੇ ਤਰ੍ਹਾਂ ਤੁਸੀਂ ਦੂਜਾ ਹੱਥ ਦੇਖ ਲਓ, ਦੇਖੋ ਕਿੰਨਾ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਜੇ ਆਪਾਂ ਇੱਦਾਂ ਹੈ ਨਾ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਆਪਣੇ ਚਿਹਰੇ ਦੀ ਸਫਾਈ ਕਰਦੇ ਹਾਂ ਤਾਂ ਬਹੁਤ ਵਧੀਆ ਹੋ ਜਾਂਦਾ, ਚਿਹਰਾ ਕਲੀਨ ਹੋ ਜਾਂਦਾ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।